ਲੈ ਮਾਰਨਿੰਗ ਦਾ ਟਾਈਮ ਸੀਗਾ, ਬੱਸ ਸਤਨਾਮ ਜਿਹੜੀ ਬਰਨਾਲਾ ਰੂਟ ਨੂੰ ਜਾਂਦੀ ਆ, ਮਹਿਲਾਂ ਤੋਂ ਬਰਨਾਲਾ ਸੰਦੌੜ ਵਾਲੀ ਬੱਸ ਆ ਗਈ ਹਨਾ, ਤੇ ਹੋ ਚੁੱਕੀ ਆ ਕ੍ਰੈਸ਼ਡ। ਸਾਰੇ ਸਵਾਰੀਆਂ ਥੱਲੇ ਉਤਰ ਗਈਆਂ ਨੇ, ਆਪਣੇ ਪਿੰਡ ਦੀਆਂ ਸਵਾਰੀਆਂ ਨੇਗੀਆਂ ਸਾਰੀਆਂ ਇਹ। ਤੇ ਹੁਣ ਇਹ ਨਵੀਂ ਬੱਸ ਮੰਗਾਉਣਗੇ ਤੇ ਸਵਾਰੀਆਂ ਨੇ ਚੜਾਉਣਗੇ। ਤੇ ਟਰੈਕਟਰ ਵੀ ਆ ਰਿਹਾ, ਟਰੈਕਟਰ ਦੇ ਨਾਲ ਬੱਸ ਨੂੰ ਕੱਢਣਗੇ, ਕਿਉਂ ਬੱਸ ਨੀਵੇਂ ਥਾਂ ਤੇ ਡਿੱਗ ਚੁੱਕੀ ਆ। ਤੁਸੀਂ ਦੇਖ ਰਹੇ ਹੋ ਯਾਰ, ਇੱਕੋ ਦਮ ਪਲਟ ਜਾਣੀ ਸੀ ਬੱਸ, ਤੇ ਸਵਾਰੀਆਂ ਥੱਲੇ ਉਤਰਦੀਆਂ ਨੇ ਸਾਰੀਆਂ ਸਾਰੀਆਂ। ਇੰਨਾ ਨੁਕਸਾਨ ਹੋ ਜਾਣਾ ਸੀ, ਬਚ ਗਏ ਲੇਕਿਨ ਚਲੋ ਐਡਾ ਵੀ ਕੋਈ ਚੱਕਰ ਨਹੀਂ ਹੈ, ਹੁਣ ਠੀਕ ਹੋ ਗਿਆ। ਸਵਾਰੀਆਂ ਥੱਲੇ ਹੋ ਚੁੱਕੀਆਂ ਨੇ ਤੇ ਆ ਰਹੇ ਆ ਨਵੀਂ ਬੱਸ, ਉਹਦੇ ਵਿੱਚ ਬਹਿ ਕੇ ਸਾਰੀ ਸਵਾਰੀਆਂ ਜਾਣਗੀਆਂ। ਮਾਲਕ ਦਾ ਸ਼ੁਕਰ ਹੈ ਜੋ ਬੱਸ ਟੇਢੀ ਵੀ ਨਹੀਂ ਹੋਈ, ਪਲਟੀ ਨਹੀਂ ਹੈ। ਹੈਂ, ਜਗ੍ਹਾ ਹੀ ਬਹੁਤ ਨਰਮ ਸੀ, ਉਹਦੇ ਕਾਰਨ ਟੇਢੀ ਹੋ ਗਈ ਯਾਰ। ਲਓ ਵੀ ਦੋਸਤੋ, ਇਹ ਆਪਣਾ ਬਲੌਗ ਆ। ਬੱਸ ਖੜੀ ਆ ਕਲਾਲੇ ਜਾਣ ਵਾਲੇ ਰਸਤੇ ਦੇ ਉੱਤੇ। ਜਦੋਂ ਕਲਾਲੇ ਤੋਂ ਆਪਾਂ ਆਉਂਦੇ ਆ ਚਹਾਨ ਕੇ ਖੁਰਦ ਵੱਲ ਨੂੰ, ਤੇ ਉਸ ਰਾਹ ਦੇ ਉੱਤੇ ਬੱਟੇ ਪਾਏ ਹੋਏ ਨੇ, ਉਸ ਰਾਹ ਦੇ ਉੱਤੇ ਬੱਸ ਖੜੀ ਆ ਇਹ। ਹੁਣ ਰਹੂਗੀ ਦਸ ਪੰਦਰਾਂ ਮਿੰਟ ਦੇ ਬਾਅਦ ਗਿੱਲ ਬੱਸ ਆ ਰਹੀ ਹੈ, ਕਹਿੰਦੇ ਗਿੱਲ ਇਹਨਾਂ ਦੀ ਹੀ ਬੱਸ ਆ, ਜਿਹਦੀ ਸੁਵਿਧਾ ਲੈ ਕੇ ਆ ਰਹੇ ਨੇ, ਫਿਰ ਉਹਦੇ ਉੱਤੇ ਬੈਠ ਕੇ ਜਾਣਗੇ ਸਾਰੀ ਸਵਾਰੀਆਂ। ਹਾਂ ਵੀਰੇ, ਕਿੱਥੇ ਜਾ ਰਹੇ ਹੋ? ਅੱਛਾ ਠੀਕ ਹੈ। ਤੇ ਸਾਰੀਆਂ ਸਵਾਰੀਆਂ ਹੁਣ ਇੰਜੋਏ ਕਰ ਰਹੀਆਂ ਨੇਗੀਆਂ ਉਤਰ ਕੇ, ਕੋਈ ਖੇਤਾਂ 'ਚ ਜਾ ਰਿਹਾ, ਕੋਈ ਕਿੱਧਰ ਜਾ ਰਿਹਾ ਹਨਾ। ਤੇ ਚਲੋ ਵੀ ਬਚ ਗਿਆ, ਬਾਕੀ ਮਾਲਕ ਦੀ ਕਿਰਪਾ ਯਾਰ ਸਾਰਿਆਂ ਦੇ ਸਿਰ ਤੇ ਹੋਣੀ ਚਾਹੀਦੀ ਆ, ਵਾਹਿਗੁਰੂ ਦੀ ਕਿਰਪਾ, ਵਾਹਿਗੁਰੂ ਦਾ ਮਿਹਰ ਭਰਿਆ ਹੱਥ ਹੋਣਾ ਚਾਹੀਦਾ। ਕਦੀ ਵੀ ਇਹੋ ਜਿਹਾ ਬਾਈ ਚਾਂਸ ਚਾਂਸ ਹੋ ਜਾਂਦਾ ਹੁੰਦਾ, ਪਤਾ ਨਹੀਂ ਲੱਗਦਾ, ਤਾਂ ਧਿਆਨ ਰੱਖਿਓ ਸਾਰੇ ਜਣੇ, ਧਿਆਨ ਨਾਲ ਐਕਟਿਵ ਹੋ ਕੇ ਬੈਠਿਆ ਕਰੋ ਬੱਸ ਦੇ ਉੱਤੇ ਹਨਾ। ਕੁਛ ਵੀ ਪ੍ਰੋਬਲਮ ਆ ਸਕਦੀ ਆ ਬੱਸ ਦੇ ਵਿੱਚ, ਪਰ ਇਸ ਟਾਈਮ ਬਚ ਗਈ ਆ ਜੋ ਬੱਸ ਪਲਟੀ ਨਹੀਂ ਹੋਈ। ਸਾਰੀਆਂ ਸਵਾਰੀਆਂ ਠੀਕ ਠਾਕ ਨੇ। ਤੁਸੀਂ ਦੇਖ ਰਹੇ ਹੋ ਅੱਜ ਦੀ ਨਿਊਜ਼। ਦੇਖੋ ਬੱਟੇ ਪਾਏ ਹੋਏ ਨੇ ਮਹਿਲ ਕਲਾਂ ਦੀ, ਮਹਿਲ ਕਲਾਂ ਨਹੀਂ, ਕਲਾਲਾ ਤੋਂ ਚਹਾਨ ਕੇ ਖੁਰਦ ਜਾਣ ਵਾਲੀ ਬੱਸ ਦੇ ਰਾਹ ਦੇ ਵਿੱਚ ਪਲਟਣ ਦੇ ਕਾਰਨ ਸਵਾਰੀਆਂ ਨੂੰ ਉਤਰਨਾ ਪੈ ਗਿਆ ਹੁਣ। ਚਲੋ ਵੀ ਦੋਸਤੋ, thank you so ਮੱਚ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਬਾਅਦ। ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਆ ਕਰੋ। ਤੁਸੀਂ ਦੇਖ ਰਹੇ ਹੋ ਸਵਾਰੀਆਂ ਖੜੀਆਂ ਨੇ। ਚਲੋ ਵੀ ਦੋਸਤੋ, thank you so much. Next camera ਬਹੁਤ ਅੱਛੀ ਵੀਡੀਓ ਲੈ ਕੇ ਆਉਂਗਾ, ਇਸ ਤੋਂ ਬਾਅਦ ਜ਼ਰੂਰ ਦੇਖਣਾ ਹੈ, ਆਪਣੇ ਚੈਨਲ ਤੇ ਪਾ ਦੂੰਗਾ। Thank you so much, ਧੰਨਵਾਦ। ਕੈਮਰਾ ਬੰਦ ਹੋ ਰਹਾ ਹੈ। Thank you so much.